ਬਹੁਤੇ ਰੋਣਗੇ ਦਿਲਾਂ ਦੇ ਜਾਨੀ, ਮਾਪੇ ਤੈਨੂੰ ਘੱਟ ਰੋਣਗੇ। ਇਹ ਲਾਈਨ ਬਿਲਕੁਲ ਸਹੀ ਜਾਪਦੀ ਹੈ ਜਸਵਿੰਦਰ ਭੱਲਾ ਜੀ ਦੇ ਜੀਵਨ ਤੇ, ਕਿਉਂਕਿ ਜਸਵਿੰਦਰ ਭੱਲਾ ਜੀ ਦਾ ਜੀਵਨ ਦੋਸਤੀ ਦੀ ਮਿਸਾਲ ਹੈ, ਜੋ ਅੱਜ ਦੂਜੀ ਪੀੜ੍ਹੀ ਦੇ ਵਿੱਚ ਉਸੇ ਤਰ੍ਹਾਂ ਚੱਲ ਰਹੀ ਹੈ। ਜਸਵਿੰਦਰ ਭੱਲਾ ਜੀ ਦੀ ਦੋਸਤੀ ਸਰਦੂਲ ਸਿਕੰਦਰ ਜੀ ਨਾਲ, ਜਸਵਿੰਦਰ ਭੱਲਾ ਜੀ ਦੀ ਦੋਸਤੀ ਸ਼ਰਮਾ ਜੀ ਦੇ ਨਾਲ ਆਖਰੀ ਸਾਹਾਂ ਤੱਕ ਪੁੱਗ ਗਈ। ਅੱਜ ਉਹ ਦੋਸਤੀ ਦੂਜੀਆਂ ਪੀੜ੍ਹੀਆਂ ਦੇ ਵਿੱਚ ਉਸੇ ਤਰ੍ਹਾਂ ਚੱਲ ਰਹੀ ਹੈ। ਅੱਜ ਵੀ ਦੁੱਖ ਸੁੱਖ ਇਹ ਦੋਨੋਂ ਪਰਿਵਾਰ ਆਪਸ ਦੇ ਵਿੱਚ ਸਾਂਝਾ ਕਰਦੇ ਨੇ। ਸੋ ਇਹਨਾਂ ਦੋ ਪਰਿਵਾਰਾਂ ਤੋਂ ਸਿੱਖਣ ਨੂੰ ਮਿਲਦਾ ਹੈ ਕਿਸ ਤਰ੍ਹਾਂ ਹਰ ਔਖੀ ਘੜੀ ਦੇ ਵਿੱਚ ਤੁਸੀਂ ਆਪਣੇ ਸਹੀ ਰਿਸ਼ਤਿਆਂ ਤੋਂ ਖਰੇ ਉਤਰਦੇ ਹੋ। ਦੋਸਤੋ, ਜਸਵਿੰਦਰ ਭੱਲਾ ਜੀ ਸਾਨੂੰ ਕਿੰਨਾ ਹੀ ਪਿਆਰ ਦੇ ਗਏ ਨੇ, ਕਿੰਨੀਆਂ ਹੀ ਯਾਦਾਂ ਦੇ ਗਏ ਨੇ, ਹਮੇਸ਼ਾ ਹੀ ਹਾਸੇ ਖਿਡਾਉਂਦੇ ਰਹੇ, ਹਮੇਸ਼ਾ ਅਸੀਂ ਉਹਨਾਂ ਦੇ ਚੁਟਕਲਿਆਂ ਤੇ ਹੱਸਦੇ ਰਹੇ। ਸੋ ਅੱਜ ਹਰ ਘਰ ਦਾ ਹਿੱਸਾ ਨੇ ਜਸਵਿੰਦਰ ਭੱਲਾ ਜੀ। ਅਸੀਂ ਤਾਂ ਬਚਪਨ ਤੋਂ ਹੀ ਉਹਨਾਂ ਦੇ ਛਣਕਾਟੇ ਤੋਂ ਅੱਜ ਤੱਕ ਉਹਨਾਂ ਨੂੰ ਸੁਣਦੇ ਆਏ। ਹਜ਼ਾਰਾਂ ਲੱਖਾਂ ਹੀ ਐਸੀਆਂ ਯਾਦਾਂ ਨੇ ਜੋ ਅਸੀਂ ਸਾਂਝੀਆਂ ਕੀਤੀਆਂ। ਹਰੇਕ ਫਿਲਮ ਦੇ ਵਿੱਚ ਉਹਨਾਂ ਦਾ ਕਿਰਦਾਰ ਅੱਜ ਵੀ ਅਮਰ ਹੋ ਗਿਆ ਹੈ। ਉਹਨਾਂ ਦੀ ਥਾਂ ਤਾਂ ਕੋਈ ਨਹੀਂ ਲੈ ਸਕਦਾ, ਪਰ ਉਹਨਾਂ ਦੇ ਜੀਵਨ ਤੋਂ ਅਸੀਂ ਸਿੱਖ ਸਕਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਰਿਸ਼ਤਿਆਂ ਨੂੰ ਕਿਵੇਂ ਨਿਭਾਉਣਾ, ਕਿਵੇਂ ਇਹਨਾਂ ਰਿਸ਼ਤਿਆਂ ਨੂੰ ਆਖਰੀ ਸਾਹ ਤੱਕ ਲੈ ਕੇ ਜਾਣਾ। ਉਹਨਾਂ ਦੇ ਜੀਵਨ ਤੇ ਕੋਸ਼ਿਸ਼ ਕਰਾਂਗੇ ਹੋਰ ਚਾਨਣਾ ਪਾਇਆ ਜਾ ਸਕੇ। ਤੇ ਸ਼ਰਮਾ ਜੀ ਨਾਲ ਕਾਫੀ ਗੱਲਾਂ ਹੋਈਆਂ ਉਹਨਾਂ ਦੇ ਬਾਰੇ ਦੇ ਵਿੱਚ। ਸੋ ਉਹਨਾਂ ਦੇ ਅੰਤਿਮ ਅਰਦਾਸ ਤੋਂ ਬਾਅਦ ਕੋਸ਼ਿਸ਼ ਕਰਾਂਗੇ ਕੁਝ ਹੋਰ ਪੱਖਾਂ ਤੇ ਵੀ ਚਾਨਣਾ ਪਾਇਆ ਜਾ ਸਕੇ। ਹਾਲ ਦੀ ਘੜੀ ਤਾਂ ਅਸੀਂ ਜਸਵਿੰਦਰ ਭੱਲਾ ਜੀ ਨੂੰ ਯਾਦ ਕਰਦੇ ਹੋਏ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਇਕੱਤਰ ਹੋਵਾਂਗੇ।